ਵੰਡੋ ਮਠਿਆਈ, ਵੰਡ ਦੋ ਹੁਣ।
ਬਾਬੇ ਨਾਨਕ ਦਾ, ਬਾਬਾ ਨਾਨਕ, ਮੈਂ ਕਿਹਾ ਬੋਲੋ ਬਾਬਾ ਨਾਨਕ, ਵਾਹਿਗੁਰੂ ਬਾਬਾ ਨਾਨਕ ਬਾਬਾ।
ਅੱਜ ਦਿੱਲੀ ਦੇ ਵਿੱਚ 27 ਵਰ੍ਹਿਆਂ ਤੋਂ ਬਾਅਦ ਬਹੁਤ ਹੀ ਵੱਡੀ ਖੁਸ਼ੀ ਦਾ ਮੌਕਾ ਹੈ ਕਿ ਦਿੱਲੀ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ। ਦਿੱਲੀ ਦੇ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ, ਪ੍ਰਚੰਡ ਬਹੁਮਤ ਦੇ ਨਾਲ ਲਗਭਗ 27 ਵਰ੍ਹਿਆਂ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ ਹੈ। ਔਰ ਇੱਕ ਮੈਂ ਜੇ ਕਹਾਂ ਕਿ ਦਿੱਲੀ ਦੇ ਲੋਕਾਂ ਨੇ ਦਿੱਲੀ ਦੇ ਵਿੱਚ ਵਿਕਾਸ ਦਾ ਮਾਡਲ ਜੋ ਹੈ, ਜੋ ਭਾਰਤੀ ਜਨਤਾ ਪਾਰਟੀ ਦੇ ਸਕਦੀ ਹੈ, ਉਹਦਾ ਰਾਹ ਚੁਣਿਆ ਹੈ।
ਇਹ ਬੀਜੇਪੀ ਬੜੇ ਬਹੁਤ ਵੱਡੇ ਬਹੁਮਤ ਨਾਲ ਜਿੱਤੀ ਹੈ ਜੀ, ਇਸ ਦਾ ਸ਼੍ਰੇਅ ਕਿਸ ਨੂੰ ਦੇਣਾ ਚਾਹੋਗੇ?
ਦੇਖੋ, ਦਿੱਲੀ ਦੇ ਵਿੱਚ ਇਸ ਪ੍ਰਚੰਡ ਬਹੁਮਤ ਦੇ ਨਾਲ ਜਿੱਤਣ ਦਾ ਜਿਹੜਾ ਸ਼੍ਰੇਅ ਹੈ, ਉਹ ਮੈਂ ਦਿੱਲੀ ਦੇ ਆਪਣੇ ਕਾਰਜਕਰਤਾਵਾਂ ਨੂੰ ਦੇਣਾ ਚਾਹੁੰਦਾ, ਦਿੱਲੀ ਦੀ ਲੀਡਰਸ਼ਿਪ ਨੂੰ ਦੇਣਾ ਚਾਹੁੰਦਾ। ਵਿਸ਼ੇਸ਼ ਤੌਰ ਤੇ ਮੈਂ ਵਧਾਈ ਦੇਣਾ ਚਾਹੁੰਦਾ ਮੇਰੇ ਦਿੱਲੀ ਦੇ ਪੁਰਾਣੇ ਸਾਥੀ, ਜੋ ਦਿੱਲੀ ਦੇ ਪ੍ਰਧਾਨ ਸ਼੍ਰੀ ਵਰਿੰਦਰ ਸਚਦੇਵਾ ਜੀ ਹਨ, ਪਾਰਟੀ ਦੀ ਹਾਈਕਮਾਨ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਦਿੱਲੀ ਦੇ ਲੋਕਾਂ ਦੀ ਨਬਜ਼ ਨੂੰ ਪਛਾਣਦੇ ਹੋਏ ਦਿੱਲੀ ਦੇ ਵਿੱਚ ਆਪਣਾ ਮੈਨੀਫੈਸਟੋ ਜਾਰੀ ਕੀਤਾ। ਦਿੱਲੀ ਦੇ ਲੋਕਾਂ ਦੀਆਂ ਜੋ ਮੂਲਭੂਤ ਸਮੱਸਿਆਵਾਂ ਸੀਗੀਆਂ, ਉਹਨਾਂ ਸਮੱਸਿਆਵਾਂ ਦੇ ਉੱਤੇ ਚੁਣਾਵ ਲੜਿਆ ਔਰ ਮੋਦੀ ਦੀ ਗਰੰਟੀ, ਜੋ ਗਰੰਟੀ ਦੀ ਗਰੰਟੀ ਹੈ, ਲੋਕਾਂ ਨੇ ਉਸ ਗਰੰਟੀ ਉੱਤੇ ਵਿਸ਼ਵਾਸ ਕਰਕੇ ਭਾਰੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ।
ਆਮ ਆਦਮੀ ਪਾਰਟੀ ਵੀ ਇਸ ਇਲੈਕਸ਼ਨ ਦੇ ਵਿੱਚ ਦੋ ਦੋ ਸੀਐਮਾਂ ਨੇ ਜਿਹੜਾ ਬੜੀ ਮਿਹਨਤ ਕੀਤੀ ਸੀ। ਕਿਆ ਕਾਰਨ ਮੰਨਦੇ ਹੋ ਜਿਹੜੇ ਅੱਜ ਕੱਲ੍ਹ ਉਹ ਦੂਸਰੇ ਨੰਬਰ ਤੇ ਚਲੀ ਗਈ?
ਆਮ ਆਦਮੀ ਪਾਰਟੀ ਦੀ, ਦੇਖੋ, ਮੈਂ ਗੱਲ ਕਹਿਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਦੁਕਾਨ ਛਲ, ਕਪਟ, ਝੂਠ ਬੋਲਣ ਦੇ ਉੱਤੇ ਦੁਕਾਨ ਬਣਾਈ ਗਈ ਸੀ ਔਰ ਇਹ ਦੁਕਾਨ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਚੱਲਦੀ, ਲੇਕਿਨ ਫੇਰ ਕਿਤੇ ਨਾ ਕਿਤੇ ਲੋਕ ਗੁੰਮਰਾਹ ਹੋ ਜਾਂਦੇ ਸੀ। ਲੋਕਾਂ ਨੇ ਦਿੱਲੀ ਦੇ ਵਿੱਚ 12 ਸਾਲ ਅਰਵਿੰਦ ਕੇਜਰੀਵਾਲ ਨੂੰ ਮੌਕਾ ਦਿੱਤਾ, ਲੇਕਿਨ ਜੋ ਜੋ ਵਾਅਦੇ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਲੋਕਾਂ ਨਾਲ ਕੀਤੇ ਸੀ, ਉਸੇ ਤਰੀਕੇ ਦੀਆਂ ਸਮੱਸਿਆਵਾਂ ਦਿੱਲੀ ਦੀਆਂ ਪਹਿਲੇ ਨਾਲੋਂ ਵਧੀਆਂ, ਘਟਣ ਦੀ ਬਜਾਏ। ਉਹਨਾਂ ਨੇ ਗੱਲ ਕੀਤੀ, ਵੱਡੀ ਗੱਲ ਸੀ ਜਮਨਾ ਸਾਫ਼ ਕਰਨ ਦੀ, ਜਮਨਾ ਸਾਫ਼ ਨਹੀਂ ਹੋਈ। ਉਹਨਾਂ ਨੇ ਭ੍ਰਸ਼ਟਾਚਾਰ ਮੁਕਤ ਦਿੱਲੀ 'ਚ ਰਾਜ ਦੇਣ ਦੀ ਗੱਲ ਕੀਤੀ, ਕਿਤੇ ਭ੍ਰਸ਼ਟਾਚਾਰ 'ਚ ਕੋਈ ਕਮੀ ਨਹੀਂ ਆਈ। ਉਹਨਾਂ ਨੇ ਗੱਲ ਕੀਤੀ ਪਾਣੀ ਮਾਫ, ਬਿਜਲੀ ਹਾਫ, ਉਹ ਮੁੱਦਾ ਵੀ ਕਿਤੇ ਨਾ ਕਿਤੇ ਉਹਨਾਂ ਦਾ ਫੇਲ ਸਾਬਤ ਹੋਇਆ। ਦਿੱਲੀ ਦੇ ਵਿੱਚ ਸੀਵਰ ਦੀ ਸਮੱਸਿਆ ਜੋ ਸਭ ਤੋਂ ਵੱਡੀ ਸਮੱਸਿਆ ਸੀ, ਜਿਹਤੋਂ ਲੋਕ ਤਰਾਹੀ ਤਰਾਹੀ ਕਰ ਰਹੇ ਸੀਗੇ, ਜਿਸ ਤਰੀਕੇ ਦਿੱਲੀ ਦਾ ਸੀਵਰ ਜਾਮ ਹੋ ਜਾਂਦਾ ਸੀਗਾ, ਦਿੱਲੀ ਦੇ ਵਿੱਚ ਪਾਣੀ ਪੀਣ ਵਾਲੇ ਦੀ ਸਮੱਸਿਆ, ਜੇ ਪਾਣੀ ਪਹਿਲੀ ਗੱਲ ਤਾਂ ਕਿਤੇ ਆਉਂਦਾ ਨਹੀਂ ਸੀ, ਜੇ ਆਉਂਦਾ ਸੀ ਤਾਂ ਗੰਦਾ ਪਾਣੀ ਪੀਣ ਵਾਸਤੇ ਲੋਕਾਂ ਨੂੰ ਮਜਬੂਰ ਕੀਤਾ ਜਾਂਦਾ ਸੀ। ਸੋ ਇਹ ਬਹੁਤ ਸਾਰੀਆਂ ਸਮੱਸਿਆਵਾਂ ਸੀਗੀਆਂ ਔਰ ਝੂਠ ਦੀ ਦੁਕਾਨ ਜ਼ਿਆਦਾ ਦੇਰ, ਜਿਵੇਂ ਮੈਂ ਕਿਹਾ, ਉਹ ਨਹੀਂ ਚੱਲਦੀ। ਲੋਕਾਂ ਨੇ ਝੂਠ ਦੀ ਦੁਕਾਨ ਪਹਿਲੇ ਦਿੱਲੀ 'ਚ ਦੇਖੀ ਸੀ, ਉਸ ਤੋਂ ਬਾਅਦ ਉਹ ਝੂਠ ਦੀ ਦੁਕਾਨ ਪੰਜਾਬ 'ਚ ਲਿਆਏ। ਪੰਜਾਬ ਦੇ ਲੋਕ ਤਾਂ ਹੁਣ 3 ਸਾਲ 'ਚ ਤਰਾਹੀ ਤਰਾਹੀ ਕਰਦੇ ਪਏ ਆ ਔਰ ਲੋਕਾਂ ਨੇ ਇਸ ਦਾ ਜਵਾਬ ਜਦੋਂ ਜਨਰਲ ਚੋਣਾਂ ਪੰਜਾਬ ਦੀਆਂ ਆਈਆਂ, ਇਹ ਦਿੱਲੀ ਵਾਲਾ ਮਾਡਲ ਤੁਹਾਨੂੰ ਪੰਜਾਬ 'ਚ ਵੀ ਦੇਖਣ ਨੂੰ ਮਿਲੂਗਾ ਕਿ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਸਫਾਇਆ ਪੰਜਾਬ ਦੇ ਲੋਕ ਕਰਨਗੇ।
ਦਿੱਲੀ ਦੇ ਇਲੈਕਸ਼ਨਾਂ ਵਿੱਚ ਵੀ ਦੇਖਿਆ ਗਿਆ ਕਿ ਹਰ ਇੱਕ ਆਮ ਪਾਰਟੀ ਨੇ ਆਪਣੇ ਆਪਣੇ ਵੋਟਰ ਤੋਂ ਜਿਹੜਾ ਫਾਇਦਾ ਉਠਾਉਣ ਦੇ ਲਈ ਕਈ ਤਰ੍ਹਾਂ ਦੇ ਵਾਅਦੇ ਕੀਤੇ ਸਨ। ਹੁਣ ਬੀਜੇਪੀ ਦੇ ਵੱਲੋਂ ਕੀਤੇ ਗਏ ਵਾਅਦੇ ਕਿੱਦਾਂ ਮੰਨਦੇ ਹੋ ਜੀ?
ਦੇਖੋ, ਬੀਜੇਪੀ ਦੇ ਬਾਰੇ ਮੈਂ ਇੱਕੋ ਗੱਲ ਕਹਿਣੀ ਚਾਹਾਂਗਾ। ਜੇ ਅਸੀਂ ਗੁਜਰਾਤ ਤੋਂ ਗੱਲ ਸ਼ੁਰੂ ਕਰੀਏ, ਸਾਡੇ ਗੁਜਰਾਤ ਮਾਡਲ ਦੀ ਗੱਲ ਕਰੀਏ, ਪੰਜਵੀਂ ਵਾਰ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ। ਜੇ ਮੈਂ ਮੱਧ ਪ੍ਰਦੇਸ਼ ਦੀ ਗੱਲ ਕਰਾਂ, ਤੀਸਰੀ ਵਾਰ ਸਰਕਾਰ ਬਣੀ ਹੈ। ਯੂਪੀ ਦੀ ਗੱਲ ਕਰਾਂ, ਤੀਸਰੀ ਵਾਰ ਸਰਕਾਰ ਬਣੀ ਹੈ। ਯੂਪੀ ਦੇਸ਼ ਦਾ ਉਹ ਸੂਬਾ ਸੀ ਜਿੱਥੇ ਹਰ ਵਰਗ ਜਿਹੜਾ ਉਹ ਕਿਤੇ ਨਾ ਕਿਤੇ ਗੁੰਡਾਗਰਦੀ ਤੋਂ ਪਰੇਸ਼ਾਨ ਰਹਿੰਦਾ ਸੀਗਾ ਔਰ ਜਿਸ ਦਿਨ ਦੇ ਮੋਦੀ ਜੀ ਦੀ ਸਰਕਾਰ ਬਣਨ ਤੋਂ ਬਾਅਦ ਯੋਗੀ ਜੀ ਉੱਥੇ ਮੈਦਾਨ 'ਚ ਉਤਰੇ ਹੈ, ਅੱਜ ਲੋਕ ਦੇਸ਼ ਦੇ ਯੂਪੀ ਵੱਲ ਨੂੰ ਰੁਖ ਕਰ ਰਹੇ ਹੈ। ਦੇਸ਼ ਦੇ ਇੰਡਸਟਰੀਲਿਸਟ ਉਹ ਯੂਪੀ 'ਚ ਜਾ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ। ਇਸ ਤਰੀਕੇ ਦੀ ਸ਼ਾਂਤੀ ਦਾ ਮਾਹੌਲ ਪੀਸਫੁਲ ਉੱਥੇ ਯੂਪੀ ਦੇ ਵਿੱਚ ਬਣਿਆ। ਸੋ ਲੋਕ ਵਿਕਾਸ ਦੀ ਰਾਜਨੀਤੀ ਨੂੰ ਦੇਖਣਾ ਚਾਹੁੰਦੇ ਆ। ਇਹੀ ਕਾਰਨ ਹੈ ਕਿ ਦਿੱਲੀ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੀ ਗਰੰਟੀ ਹੈ, ਕਿਉਂਕਿ ਅਨੇਕਾਂ ਸੂਬਿਆਂ ਦੇ ਵਿੱਚ ਜੋ ਵਿਕਾਸ ਦਾ ਮਾਡਲ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਵੱਲੋਂ ਪੇਸ਼ ਕੀਤਾ ਗਿਆ, ਜਾਂ ਜੇ ਮੈਂ ਕਹਾਂ ਜੋ ਵਾਅਦੇ ਲੋਕਾਂ ਦੇ ਨਾਲ ਦੇਸ਼ ਦੇ ਬਾਕੀ ਸੂਬਿਆਂ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਸ਼ਾਸਨ ਹੈ, ਜੋ ਵਾਅਦੇ ਕੀਤੇ ਗਏ, ਉਹ ਵਾਅਦੇ ਪੂਰੇ ਕੀਤੇ ਗਏ ਹੈ ਜਾਂ ਪੂਰੇ ਹੋਣ ਜਾ ਰਹੇ ਹੈ ਆਉਣ ਵਾਲੇ ਸਮੇਂ ਦੇ ਵਿੱਚ। ਔਰ ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਦੋ ਲੋਕ ਸਭਾ ਮੈਂਬਰਾਂ ਤੋਂ ਜਿਹਦੀ ਗਿਣਤੀ ਸ਼ੁਰੂ ਹੋਈ ਹੋਵੇ ਔਰ ਉਹ ਦੇਸ਼ ਦੇ ਵਿੱਚ 350 ਦੇ ਅੰਕੜੇ ਤੱਕ ਗਈ ਹੋਵੇ ਔਰ ਤੀਸਰੀ ਵਾਰ ਦਿੱਲੀ ਪੰਜਾਬ ਦੇ ਵਿੱਚ ਨਾ ਦੇਸ਼ ਦੇ ਵਿੱਚ ਸਰਕਾਰ ਬਣਾਵੇ, ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਕਿ ਲੋਕ ਜਿਹੜੇ ਆ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਾਅਦੇ ਆ ਉਹ ਪੂਰੇ ਹੁੰਦੇ ਦੇਖੇ ਆ। ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਦੇਸ਼ ਦੇ ਵਿਕਾਸ ਨੂੰ ਆਪਣੀਆਂ ਲੀਹਾਂ ਤੇ ਲੈ ਕੇ ਆਈ ਹੈ, ਲੋਕਾਂ ਨੇ ਉਹ ਨਜ਼ਾਰਾ ਦੇਖਿਆ। ਉਸੇ ਤਰੀਕੇ ਦਾ ਨਜ਼ਾਰਾ ਲੋਕ ਬਾਕੀ ਸੂਬਿਆਂ ਦੇ ਵਿੱਚ ਵੀ ਦੇਖਣਾ ਚਾਹੁੰਦੇ।
ਕਾਂਗਰਸ ਦੀ ਗੱਲ ਵੀ ਕੀਤੀ ਜਾਵੇ ਤਾਂ ਕਾਂਗਰਸ ਨੇ ਵੀ ਬੜੀ ਮਿਹਨਤ ਕੀਤੀ ਸੀ, ਪਰ ਹੁਣ ਤੀਜੇ ਨੰਬਰ ਤੇ ਆ ਕੇ।
ਦੇਖੋ, ਕਾਂਗਰਸ ਦਾ ਪਿਛਲੇ ਤਿੰਨ ਇਲੈਕਸ਼ਨਾਂ ਤੋਂ ਦਿੱਲੀ ਦੇ ਵਿੱਚ ਖਾਤਾ ਨਹੀਂ ਖੁੱਲਦਾ ਔਰ ਐਤਕਾਂ ਵੀ ਰਿਜ਼ਲਟ ਜ਼ੀਰੋ, ਇਸ ਤੋਂ ਪਹਿਲਾਂ ਵੀ ਦੋ ਵਾਰ ਜ਼ੀਰੋ। ਔਰ ਜੇ ਮੈਂ ਇਹ ਕਹਾਂ ਕਿ ਮਿਹਨਤ ਕੀਤੀ ਹੁੰਦੀ ਤਾਂ ਕਿਤੇ ਨਾ ਕਿਤੇ ਇੱਕ ਅੱਧਾ ਉਹਨਾਂ ਦਾ ਉਮੀਦਵਾਰ ਜ਼ਰੂਰ ਜਿੱਤਦਾ। ਔਰ ਅਗਰ ਰਿਜ਼ਲਟ ਜ਼ੀਰੋ ਹੈ, ਮੈਂ ਇਹ ਜ਼ਰੂਰ ਕਹਾਂਗਾ ਕਿ ਥੋੜ੍ਹਾ ਬਹੁਤ ਹੋ ਸਕਦਾ 1-2% ਵੋਟ ਸ਼ੇਅਰ ਦੇ ਵਿੱਚ ਜ਼ਰੂਰ ਉਹਨਾਂ ਦਾ ਵਾਧਾ ਹੋਇਆ ਹੋਊਗਾ। ਲੇਕਿਨ ਮੈਂ ਭਾਰਤੀ ਜਨਤਾ ਪਾਰਟੀ ਬਾਰੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ। ਦਿੱਲੀ ਦੇ ਸਿੱਖਾਂ ਨੇ, ਦਿੱਲੀ ਦੇ ਮੁਸਲਮਾਨਾਂ ਨੇ, ਜਿਹੜਾ ਕਿ ਕਿਹਾ ਜਾਂਦਾ ਕਿ ਮੁਸਲਮਾਨ ਬੀਜੇਪੀ ਨੂੰ ਵੋਟ ਨਹੀਂ ਕਰਦੇ, ਦੇਸ਼ ਦੇ ਬਾਕੀ ਸੂਬਿਆਂ ਦੇ ਵਿੱਚ ਵੀ ਇਸ ਗੱਲ ਦਾ ਹੁਣ ਸੰਦੇਸ਼ ਜਾਏਗਾ। ਦਿੱਲੀ ਦੇ ਸਾਰੇ ਵਰਗਾਂ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਜਾਤੀ ਦੇ ਨਾਲ ਸੰਬੰਧ ਰੱਖਦੇ ਹੋਣ, ਦਿੱਲੀ ਤੋਂ ਹਰ ਵਰਗ ਨੇ ਭਾਰਤੀ ਜਨਤਾ ਪਾਰਟੀ ਦੇ ਪੱਖ ਦੇ ਵਿੱਚ ਆਪਣਾ ਵੋਟ ਦਿੱਤਾ ਹੈ।
ਆਮ ਆਦਮੀ ਪਾਰਟੀ ਦੇ ਜਿੱਥੇ ਵਿਨਿੰਗ ਸਟੇਟਾਂ ਸੀਗੀਆਂ, ਉਹਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਜੇ ਪੰਜਾਬ ਦੀ ਗੱਲ ਕੀਤੀ ਜਾਵੇ?
ਦੇਖੋ, ਪੰਜਾਬ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਨੇ ਚੋਣ ਲੜੀ ਹੈ, ਜੇ ਗੱਲ ਮੈਂ ਹਿਮਾਚਲ ਦੀ ਕਰਾਂ ਤੇ ਟੋਟਲ ਜ਼ਮਾਨਤਾਂ ਜ਼ਬਤ ਹੋਈਆਂ, ਬਲਕਿ ਚਾਰ ਅੰਕੜਿਆਂ ਦੇ ਵਿੱਚ ਵੀ, ਚਾਰ ਹਰਫਾਂ ਦੇ ਵਿੱਚ ਵੀ ਗਿਣਤੀ ਨਹੀਂ ਕਿਤੇ ਹੋਈ। ਜੇ ਮੈਂ ਗੁਜਰਾਤ ਦੀ ਗੱਲ ਕਰਾਂ, ਉੱਥੇ ਇਹੀ ਹਾਲ ਹੋਇਆ। ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ, ਯੂਪੀ ਦੀ ਗੱਲ ਕਰ ਲਈਏ, ਗੋਆ 'ਚ ਇੱਕ ਅੱਧਾ ਕੈਂਡੀਡੇਟ ਉਹਨਾਂ ਨੇ ਕਿਉਂਕਿ ਸ਼ਰਾਬ ਦੇ ਪੈਸੇ ਇਕੱਠੇ ਕੀਤੇ ਸੀ ਦਿੱਲੀ ਤੋਂ, ਉੱਥੇ ਕੋਈ ਪੈਸੇ ਦੇ ਬਲਬੂਤੇ ਤੇ ਇੱਕ ਅੱਧਾ ਕੈਂਡੀਡੇਟ ਉਹਨਾਂ ਦਾ ਜਿੱਤਿਆ ਸੀ। ਲੇਕਿਨ ਪੂਰਾ ਜੇ ਮੈਂ ਦੇਸ਼ ਦੀ ਗੱਲ ਕਰਾਂ, ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਚੋਣ ਲੜਨ ਵਾਸਤੇ ਗਈ ਹੈ, ਸੂਝਵਾਨ ਵੋਟਰਾਂ ਨੇ, ਉਹ ਸੂਬੇ ਦਿਆਂ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ। ਪੰਜਾਬ ਦੇ ਵਿੱਚ ਭੋਲੇ ਭਾਲੇ ਲੋਕ ਹੈ ਜਿਹੜੇ ਕਿਤੇ ਨਾ ਕਿਤੇ ਗੁੰਮਰਾਹ ਹੋ ਗਏ। ਜਿਹੜਾ ਰੰਗਲਾ ਪੰਜਾਬ ਕਿਹਾ ਜਾਂਦਾ ਸੀ ਵੀ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਨੂੰ ਬਣਾਇਆ ਜਾਏਗਾ, ਉਹ ਰੰਗਲਾ ਦਾ ਕੀ ਬਣਾਉਣਾ ਸੀ, ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ। ਔਰ ਲੋਕ ਉਸੇ ਪੰਜਾਬ ਨੂੰ ਰੰਗਲਾ ਪੰਜਾਬ ਜੋ ਦੇਖਣਾ ਚਾਹੁੰਦੇ ਆ, ਅਗਰ ਉਹ ਰੰਗਲਾ ਪੰਜਾਬ ਕੋਈ ਬਣਾ ਸਕਦਾ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣਾ ਸਕਦੇ ਆ।
ਕਿਆ ਇਹ ਅਸੀਂ ਮੰਨ ਸਕਦੇ ਹਾਂ ਕਿ ਜਿਹੜੀ ਹੁਣ ਦਿੱਲੀ ਦੇ ਚੋਣਾਂ ਦੇਖ ਕੇ ਜਿਹੜੀ ਬੀਜੇਪੀ ਹੈ ਹੁਣ ਪੰਜਾਬ ਦੇ ਵੱਲ ਜ਼ੋਰ ਲਗਾਉਣਾ ਸ਼ੁਰੂ?
ਦੇਖੋ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਪੰਜਾਬ ਦੇ ਵਾਸਤੇ ਸੀਨੀਅਰ ਲੀਡਰਸ਼ਿਪ, ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸ਼੍ਰੀ ਅਮਿਤ ਸ਼ਾਹ ਜੀ, ਗ੍ਰਹਿ ਮੰਤਰੀ ਜੀ, ਜੇਪੀ ਨੱਡਾ ਜੀ ਜੋ ਰਾਸ਼ਟਰੀ ਅਧਿਅਕਸ਼ ਹੈ, ਪੰਜਾਬ ਦੇ ਬਾਰੇ ਉਹਨਾਂ ਦੀ ਬੜੀ ਪੋਜ਼ਿਟਿਵ ਸੋਚ ਹੈ। ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਸਾਡੀ ਲੀਡਰਸ਼ਿਪ ਦੇਖਣਾ ਚਾਹੁੰਦੀ ਹੈ। ਪੰਜਾਬ ਦੀਆਂ ਕੁਝ ਸਮੱਸਿਆਵਾਂ ਹੈਗੀਆਂ, ਲੇਕਿਨ ਕੁਝ ਸਮੱਸਿਆਵਾਂ ਕੁਝ ਪਾਰਟੀਆਂ ਵੱਲੋਂ, ਕੁਝ ਧਿਰਾਂ ਵੱਲੋਂ ਗਲਤ ਤਰੀਕੇ ਪ੍ਰਚਾਰ ਪ੍ਰਸਾਰ ਕਰਕੇ ਬਣਾਈਆਂ ਜਾ ਰਹੀਆਂ ਤਾਂ ਕਿ ਭਾਰਤੀ ਜਨਤਾ ਪਾਰਟੀ ਤੋਂ ਲੋਕ ਜਿਹੜਾ ਦੂਰ ਹੋ ਸਕਣ। ਲੇਕਿਨ ਮੈਂ ਨਿਸ਼ਚਿਤ ਤੌਰ ਤੇ ਕਹਿ ਸਕਦਾ ਕਿ ਪੰਜਾਬ ਦੇ ਜਿਹੜੇ ਮੁੱਦੇ ਹੈ, ਚਾਹੇ ਸਾਡਾ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਸਾਡਾ ਚੰਡੀਗੜ੍ਹ ਦਾ ਮੁੱਦਾ ਹੋਵੇ, ਚਾਹੇ ਸਾਡਾ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਜੋ ਵੀ ਵਾਜਬ ਗੱਲਾਂ ਪੰਜਾਬ ਦੇ ਹਿੱਤ ਦੇ ਵਿੱਚ ਹੋਣਗੀਆਂ, ਸਾਡੀ ਲੀਡਰਸ਼ਿਪ ਉਹਨਾਂ ਤੇ ਪੋਜ਼ਿਟਿਵ ਵਿਚਾਰ ਕਰਕੇ ਉਹਨਾਂ ਮਸਲਿਆਂ ਦਾ ਹੱਲ ਕਰੇਗੀ ਔਰ 2027 ਦੀ ਜੋ ਗਰਾਊਂਡ ਹੈ ਉਹ ਤਿਆਰ ਕੀਤੀ ਜਾਊਗੀ ਤਾਂ ਕਿ ਪੰਜਾਬ ਨੂੰ ਵੀ ਬਾਕੀ ਸੂਬਿਆਂ ਦੇ ਵਾਂਗ ਤਰੱਕੀ ਦੀਆਂ ਲੀਹਾਂ ਤੇ ਲਿਆਂਦਾ ਜਾ ਸਕੇ।